ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਆਪਣੀ ਨਵੀਂ ਟੀਮ ਹੋਣ ਚਾਹੀਏ ਮਾਝਾ ਪੰਜਾਬ ਪੰਜਾਬੀ ਲੌਇਨ ਕਬੱਡੀ ਕਲੱਬ ਮਾਝਾ, ਬਾਬਾ ਨਾਮਦੇਵ ਦੇ ਕਲੱਬ, ਤੇ ਆਪਣੇ ਭਰਾ ਲਵ ਸੰਧੂ, ਹਿੰਮਤ ਬਿਧੀਪੁਰੀਆ, ਰਮਨ ਬੱਗਾ ਤੇ ਜਾਦੀ ਸਿੱਧੂ ਵੱਲੋਂ ਇਹ ਕਲੱਬ ਨੂੰ ਸਪਾਂਸਰ ਕੀਤਾ ਗਿਆ ਵਾ। ਹੋਰ ਵੀ ਭਰਾ ਆਪਣੇ ਕਾਫੀ ਨਾਲ ਆ ਤੇ ਜਿਆਦਾ ਨਾ ਹੋਣ ਕਰਕੇ ਉਹ ਬੋਲ ਨਹੀਂ ਸਕਦੇ। ਇਹ ਟੀਮ ਆਪਣੀ ਨਾਰਥ ਫੈਡਰੇਸ਼ਨ ਵਿੱਚ ਖੇਡੂਗੀ। ਨਾਲ ਆਪਣੇ ਪ੍ਰੀਤ ਲੱਧੂ ਆ, ਗੁਰਲਾਲ ਕੋਲਿਆ, ਵੀਰਾ ਸਰਹਾਲੀ, ਕਾਕਾ ਸ਼ਕਰਪੁਰ, ਲੋਧੀ ਜਗਦੇਵ ਕਲਾਂ, ਵੀਰਾ ਸਰਹਾਲੀ, ਨਾਲ ਭਿੰਦਾ ਮਹਿਦੀਆਂ, ਜੋਬਨ ਚੋਹਲਾ ਸਾਹਿਬ ਤੇ ਹੋਰ ਵੀ ਆਪਣੇ ਨਾਲ ਪਲੇਅਰ ਜਿਹੜੇ ਅੱਜ ਅਸਲ ਨਹੀਂ ਇੱਥੇ ਹੈਗੇ, ਉਹ ਵੀ ਨਾਲ ਜੱਗਾ ਭੁੱਖਾ ਵਾਲਾ ਵਾ, ਨਾਲ ਹੋਰ ਵੀ ਕਾਫੀ ਪਲੇਅਰ ਜੁੜੇ ਆ ਤੇ ਵਧੀਆ ਟੀਮ ਪ੍ਰਦਰਸ਼ਨ ਕਰੂਗੀ। ਤੇ ਨਵਾਂ ਪਿੰਡ ਸੱਚ ਨਾਲ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹ ਜੀ।
ਖੁੱਲੇ ਜੁੱਸਿਆਂ ਦੇ ਲੋਕ ਖੇਡਣ ਕਬੱਡੀਆਂ, ਜਿੰਨਾ ਜੱਗ ਦੀਆਂ ਟੀਮਾਂ ਵੀ ਹਰਾ ਕੇ ਛੱਡੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਪਿਆਰੇ ਵੀਰ ਲਵ ਸੰਧੂ, ਰਮਨ ਬੱਗਾ, ਹਿੰਮਤ ਬਿਧੀਪੁਰੀਆ ਤੇ ਜਾਦੀ ਸਿੱਧੂ ਕੈਨੇਡਾ, ਇਹਨਾਂ ਵੱਲੋਂ ਜੀ ਪੰਜਾਬੀ ਲਾਇਨ ਕਬੱਡੀ ਕਲੱਬ ਮਾਝਾ ਟੀਮ ਤਿਆਰ ਕੀਤੀ ਹੈ ਜੀ, ਜਿਹੜੀ ਨਾਰਥ ਫੈਡਰੇਸ਼ਨ ਦੇ ਬੈਨਰ ਹੇਠਾਂ ਆਹ ਸੀਜ਼ਨ ਦੋ ਹਜ਼ਾਰ ਪੱਚੀ ਦਾ ਖੇਡੇਗੀ, ਜਿਹਦੇ ਵਿੱਚ ਮਾਝੇ ਦੀ ਕਰੀਮ, ਸਾਰੇ ਟੌਪ ਦੇ ਖਿਡਾਰੀ ਖੇਡ ਰਹੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਬੱਡੀ ਦੀ ਹਰ ਇੱਕ ਨਵੀਂ ਅਪਡੇਟ ਦੇਖਣ ਲਈ ਆਪਣੇ ਚੈਨਲ ਕਬੱਡੀ ਅਪਡੇਟ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।